ਕੋਡੀ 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 ਸਤਿਗੁਰ ਜੀ ਸਾਰੇ ਵੀਰਾਂ ਨੂੰ ਤੇ ਵਾਹਿਗੁਰੂ ਖਾਲਸਾ ਵੇ ਫਤਿਹ ਦੀ ਗੱਲ ਇਹ ਆ ਵੀ ਆ ਸੰਗਤ ਮੇਰੇ ਵੀਰ ਆਪਣੇ ਲਾਗੇ ਖਲੋਤੇ ਮੇਰਾ ਪਿੰਡ ਰਮਦਾਸ ਆ ਤੁਹਾਨੂੰ ਪਤਾ ਹੈ ਨਾ ਤੇ ਮੈਂ ਮੇਰੇ ਪਿੰਡ ਤੋਂ ਜਿੰਨੇ ਵੀ ਵੀਰ ਸੁਣਦੇ ਆ ਵੀ ਰਮਦਾਸ ਦੇ ਲਾਗੇ ਸਾੜਾ ਰਮਦਾਸ ਸਾੜਾ ਗਿਆ ਰਮਦਾਸ ਸਾੜਾ ਆਇਆ ਹੈ ਨਾ ਵੀਰ ਰਮਦਾਸ ਪਿੰਡ ਮੇਰਾ ਆ ਬੰਦੇ ਸੇਵਾ ਲਈ ਗਏ ਹਾਰਪੁਰ ਤੋਂ ਅੱਜ ਦੇ ਵੀਰ ਖਲੋਤੇ ਆ ਕੋਈ ਹਰਿਆਣੇ ਚੋਂ ਆਇਆ ਕੋਈ ਮਾਲਵੇ ਚੋਂ ਪਤਾ ਨਹੀਂ ਰੋਜ਼ ਹੀ 6-7 ਟਰਾਲੀਆਂ ਆਉਂਦੀ ਆ ਕੋਈ ਸੇਵਾਦਾਨਤੀ ਨਹੀਂ ਹੈਗਾ ਵੀ ਜਿੰਨੀ ਕਿ ਸੇਵਾ ਆਉਂਦੀ ਆ ਕੋਈ ਬਿੜ ਬਣੇ ਜੇਗਾ ਮੈਂ ਹਰਾਨ ਖੋਦੋਗਾ ਮੈਂ ਆਪਣੀ ਜ਼ਿੰਦਗੀ ਚ ਪਹਿਦੀ ਰੱਖੀ ਐ ਨਹੀਂ ਸੇਵਾ ਆਉਂਦੀ ਵੀ ਲੋਕਾਂ ਨੇ ਕੋਈ ਕਸਰੀ ਨਹੀਂ ਛੱਡੀ ਪਰ ਉੱਥੇ ਗੱਲ ਕੀ ਆ ਵੀ ਜੇ ਸੇਵਾ ਵੀਰ ਆਉਂਦੀ ਆ ਤੇ ਇੱਥੇ ਲੋਕੀ ਨਜ਼ਰ ਚ ਫੜਾ ਕੀ ਚੁੱਕਣ ਦੇ ਮੇਰੇ ਪਿੰਡ ਦੇ ਵਿੱਚ ਗਿਣਤੀ ਦੇ 10 ਘਰ ਆ ਜਿੰਨਾ ਜਟਾਂ ਦਾ ਨੁਕਸਾਨ ਹੋਇਆ ਨਾ ਕਿਸੇ ਦੇ ਘਰ ਚ ਪਾਣੀ ਗਿਆ ਵਾ ਨਾ ਕਿਸੇ ਨੂੰ ਹੋਰ ਕੋਈ ਨੁਕਸਾਨ ਹੋਇਆ ਵਾ ਹਾਡਾ ਪਿੰਡ ਤੋਂ ਬਾਹਰ ਜਿਹੜੇ ਬਾਬਾ ਬੁੱਢਾ ਸਾਹਿਬ ਲੰਘ ਕੇ ਅਗਲੇ ਬੰਨੇ ਸਾਰੇ ਪਿੰਡ ਪਾਣੀ ਦੇ ਮਾਰਤੇ ਆ ਜੋ ਜੱਟਾ ਪਛੀਆ ਸੁਜਾਦਾ ਕੋਨੇ ਵਾਲੇ ਨਿਸੋਗੇ ਸਿੰਘੋਗੇ ਗੱਗੜ ਜਿੰਨੇ ਪਿੰਡ ਸਾਰੇ ਉੱਥੇ ਲੋੜ ਹੈ ਬਹੁਤ ਜ਼ਿਆਦੀ ਪਰ ਸਾਡੇ ਪਿੰਡ ਦੇ ਕਿਸੇ ਨੂੰ ਕੋਈ ਏਡੀ ਲੋੜ ਨਹੀਂ ਸਾਡੇ ਪਿੰਡ ਤੇ ਮੈਨੂੰ ਕੱਲ ਮੈਂ ਆਇਆ ਬਾਰੋਂ ਮੈਂ ਸਵੇਰੇ ਸੁਣਿਆ ਵੀ ਮੈਂ ਵੇਖਿਆ ਵੀ ਪਾਣੀ ਦੀਆਂ ਬੋਤਲਾਂ ਲੋਕੀ ਲੈ ਕੇ ਨਾ ਕੈਂਟਰ ਪਿੰਡ ਦਾ ਨਾਮ ਪਿੰਡ ਦੇ ਵਿੱਚ ਜਾ ਕੇ ਦੁਕਾਨਾਂ ਤੇ 50-50 ਰੁਪਈਆ ਦੀ ਵੇਚਣ ਦੇ ਕਈ ਜੱਟ ਜੰਗੇ ਭਲੇ ਜਿਹੜੇ ਜਿੰਨਾਂ ਦੇ ਘਰ ਤੇ ਡੰਗਰ ਦੇ ਕੋ ਹੈਗਾ ਉਹ ਬੋਰੀ ਫੀਡ ਦੀ ਲਵਾ ਕੇ ਜਾ ਕੇ ਵੇਚਉਂਦੇ ਆ ਹੋਰ ਪਤਾ ਨਹੀਂ ਇਹ ਕੁਝ ਕੀ ਕੁਝ ਹੋੰਡਿਆ ਸਾਡੇ ਪਿੰਡ ਚ ਬਾਹਰ ਬਰਨੇ ਇੱਕ ਉਹ ਠੱਠੀ ਭੱਜੀ ਆ ਹੋਰ ਵੀ ਸਾਰੇ ਪਿੰਡ ਚ ਜਿੰਨੇ ਵੀ ਆਲੇ ਦੁਆਲੇ ਖਲੋਤੇ ਆ ਉਹ ਬੰਦੇ ਸਵੇਰ ਤੋਂ ਖਲੋਂਦੇ ਆ ਸ਼ਾਮਾਂ ਤੱਕ ਖਲੋਤੇ ਆ ਬੋਰੇ ਪਰ ਪਰ ਲਈ ਜਾਂਦੇ ਆ ਬੋਰੇ ਪਰ ਪਰ ਲਈ ਜਾਂਦੇ ਆ ਇੱਕ ਬੰਦੇ ਦੇ ਘਰ ਚ ਇੱਕ ਇੱਕ ਬੰਦੇ ਦੇ ਘਰ ਚ 2-2 ਸੌ ਬੋਰੀ ਆਟੇ ਦੀ ਆ ਵੀ ਰਹੀ ਹੋਗੀ ਤੇ ਇਹ ਜਿਹੜੀ ਸੇਵਾ ਇਹ ਗੁਰੂ ਘਰ ਦੀ ਸੇਵਾ 10-10 ਰੁਪਏ ਇਕੱਠੇ ਕਰਕੇ ਲੰਗਰਾਂ ਦੀ ਇਹ ਕਿਸੇ ਦੇ ਪਿੰਡ ਚੋਂ ਕਿਸੇ ਦੀ ਕੋਈ ਸ਼ਰਦਾ ਕੇ ਦੀ ਕੋਈ ਸ਼ਰਦਾ ਉੱਥੋਂ ਆਉਂਦੀ ਆ ਪਰ ਇਹ ਚੁੱਕਣ ਵਾਲਿਆਂ ਨੂੰ ਸ਼ਰਮ ਨਹੀਂ ਆਜੀ ਵੀ ਜਿਹੜੇ ਅੱਗੋਂ ਲੈਂਦੇ ਇਹਨਾਂ ਨੇ ਤੇ ਦੇਈ ਜਾਣਾ ਇਹਨਾਂ ਨੂੰ ਤੇ ਪਤਾ ਨਹੀਂ ਇਹ ਇਹ ਸਮਝਦੇ ਸਾਰੇ ਵੀ ਰੰਦਾਸ ਜਿਹੋ ਹੁੰਦੇ ਆ ਉਹ ਸਾਰੇ ਉੱਥੇ ਆਣ ਕੇ ਲੈ ਹੀ ਜਾਂਦੇ ਆ ਉੱਥੇ ਪਹਿਲਾਂ ਵੀ ਤੋਂ ਕੀ ਲਈ ਜਾਂਦੇ ਮੇਰੇ ਦਾ ਕਹੀ ਹੈ ਦੇਰੇ ਕੁਝ ਕੇ 400 ਮੇਰੇ ਪਾਣੀ ਫਿਰਿਆ ਡੇਰੇ ਦੇ ਵਿੱਚ ਪਾਣੀ ਨਹੀਂ ਆਇਆ ਨਾਲ ਦੇ ਪਿੰਡ ਪੱਖੋਂ ਕੇ ਪਾਣੀ ਬਹੁਤ ਜ਼ਿਆਦਾ ਪਰ ਜੇਨੀਆਂ ਟਰਾਲੀਆਂ ਡੇਰੇ ਜਾਈਆਂ ਲੋਕੀ ਸੌਦਾ ਰਵਾਈ ਜਾਂਦੇ ਆ ਬੋਰੀਆਂ ਬਾਰ-ਬਾਰ ਘਰਾਂ ਨੂੰ ਲਈ ਜਾਂਦੇ ਆ ਪਰ ਮੇਰੇ ਵੀਰੇ ਲੋਕਾਂ ਨਾਲ ਆ ਜੀ ਬੋਲਣਾ ਨਹੀਂ ਚਾਹੁੰਦੇ ਪਰ ਲੋਕਾਂ ਮਜਬੂਰ ਕਰ ਆ ਮੇ ਪਾਣੀ ਆ ਵੇਖ ਵੀਡੀਓ ਬਣੇ ਬੜੇ ਦਰਦਿਆ ਵੀਡੀਓ ਵੇਖ ਤੁਹਾਨੂੰ ਵੀਡੀਓ ਵਿੱਚ ਬਗਾਉਣੀ ਹੈ ਬੰਦਾਂ ਪਾਣੀ ਦੀਆਂ ਬੋਤਲਾਂ ਵੀਰ ਜੀ ਖਾਲੀ ਕਰਨ ਦੇ ਖਵਾੜ ਦੇ ਵਿੱਚ ਨੂੰ ਆ ਵਿਖਾਓ ਇਹ ਅੱਜ ਨਹੀਂ ਆ ਦਿਖਾ ਦੇਣੇ ਤੁਹਾਨੂੰ ਅੱਜ ਦੀ ਵੀਡੀਓ ਨੂੰ ਕਰਕੇ ਲਾ ਦਿਓ ਅਸੀਂ ਕੋਈ ਨਵੀਂ ਨਕਲੀ ਨਹੀਂ ਆ ਉੱਤੇ ਤਰੀਕ ਵੀ ਆਉਂਦੀ ਹੋਊਗੀ ਆ ਵੇਖ ਲਓ ਅੱਜ ਦੀ ਵੀਡੀਓ ਆ ਆ ਲੱਗੇ ਹੁਣੇ ਖਲੋਤਾ ਮੈਂ ਇਹੋ ਮੇਰੀ ਟੀ-ਸ਼ਰਟ ਹੈ ਇਹੋ ਦੀੜੇ ਪਾਏ ਆ ਔਰ ਕੋ ਢੇਰ ਲੱਗਾ ਜੀ ਹੈ ਇਹ ਢੇਰ ਲੱਗਾ ਪਾਣੀ ਦੀਆਂ ਬੋਤਲਾਂ ਦਾ ਇਹ ਸੇਵਾ ਆਉਂਦੀ ਤੇ ਲੋਕ ਆ ਕੰਮ ਕਰਨ ਦੇ ਆ ਪਰੀਆਂ ਬੋਤਲਾਂ ਲੈ ਕੇ ਕਵਾੜ ਦੇ ਵਿੱਚ ਨੂੰ ਖਾਲੀ ਕਰਨ ਰਿਹਾ ਬੰਦਾ ਜਨਾਬੀ ਇਹ ਵੀ ਅਹੀਂ ਵੀ ਉਹ ਮਾਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਿਹੜਾ ਵੀਰ ਕਿਸਾਨਾਂ ਦਾ ਨੁਕਸਾਨ ਹੋਇਆ ਇਹ ਮਾਰੀ ਲਾਈਟ ਫੋਨ ਨਹੀਂ ਜਿਹੜਾ ਕਮੈਂਟ ਜਿਹੜਾ ਹੋ ਰਿਹਾ ਇਹ ਵੀ ਇੱਕ ਮਿੰਟ ਅਹੀਂ ਕਿਸਾਨ ਭਰਾਵਾਂ ਨੂੰ ਸਾਰੇ ਨੂੰ ਉਹ ਬੇਨਤੀ ਕਰਦੇ ਆ ਵੀ ਭਰਾ ਜੀ ਰਾਸ਼ਨ ਇਹਨਾਂ ਦਾ ਪੂਰਾ ਹੋ ਗਿਆ ਰਾਸ਼ਨ ਦੋ ਤਿੰਨ ਜੀ ਇੱਕ ਮਿੰਟ ਇੱਕ ਮਿੰਟ ਵੀਰ ਜੀ ਰਾਸ਼ਨ ਇਹਨਾਂ ਦਾ ਪੂਰਾ ਹੋ ਗਿਆ ਜਦੋਂ ਇਹਨਾਂ ਲਈ ਕਣਕ ਬੀਜਣੀ ਨਵੀਂ ਫਸਲ ਬੀਜਣੀ ਐ ਨੂੰ ਡੀਏਪੀ ਲਾ ਦਿਓ ਕਣਕ ਦਾ ਬੀਜ ਨੂੰ ਡੀਜੀਐਲ ਲਾ ਦਿਓ ਬਿਲਕੁਲ ਬਿਲਕੁਲ ਉਹਦੀ ਮਰਜ਼ੀ ਕਰੋ ਜੇ ਸੰਬੰਧੇ ਕੋ ਇੱਥੇ ਲੇਬਰ ਹੈ ਨਹੀਂ ਨੀ ਨੇਵਰ ਦੇ ਪਾਸੇ ਦੇ ਦਿਓ ਵੀਰ ਜੀ ਆ ਭਰਾ ਸਾਡੇ ਆਏ ਇਹ ਛਿਆਰ ਬੁਰਾ ਦੇ ਟਰਾਲੀ ਚੱਡਦੇ ਪਹਿਲਾਂ ਖਲਾਰੀ ਇਹ ਪਤਾ ਨਹੀਂ ਕਿ ਸਾਡੇ ਆਂਦੇ ਸਾਡੇ ਮਤਲਬ ਸਾਡੀਆਂ ਬੀਬੀਆਂ ਨੂੰ ਹਫਤਾ ਹੋ ਗਿਆ ਘਰ ਦਾ ਆਟਾ ਛਾਂਣ ਦੀਆਂ ਆਟਾ ਛਾਂਣ ਨੇ ਅਗਲੇ ਹਫਤੇ ਨੇ ਫੇਰ ਆਉਣਾ ਸੀ ਲੈ ਕੇ ਟਰਾਲੀ ਵੀਰ ਜੀ ਆਡਾ ਸਤਵਾਂ ਕਿਹੜਾ ਜੀ ਦੱਸੋ ਤੇ ਵੀਰ ਜੀ ਕੱਲ ਇੱਕ ਵੀਰੋ ਲੁਧਿਆਣੇ ਹੋਏ ਆਇਆ ਮਿਲਿਆ ਮੈਨੂੰ ਉਹ ਮੈਨ ਅੱਜ ਅਸੀਂ ਪੰਜ ਲੈ ਆਏ ਹਾਂ ਹਾਂਜੀ ਤੇ ਦੱਸੋ ਵੀ ਇੱਥੇ ਵੀ ਲੋਕਾਂ ਦੇ ਘਰਾਂ ਚ ਲੰਗ ਰਿਹਾ ਜਿਹੜਾ ਰਾਸ਼ਨ ਹੈ ਨਾ ਔਰ ਬਿਲਕੁਲ ਹੀ ਨਿਕੋ ਗਿਆ ਵੀ ਉਹ ਮੁੱਕਣਾ ਹੀ ਨਹੀਂ ਜਿਹੜੇ ਜਿਹਦੀ ਜੇ ਕੋਈ ਵੀਕੈਂਡ ਹੋਣਗੇ ਮੈਂ ਨਹੀਂ ਆਂਦਾ ਭਿੜੇ ਨਹੀਂ ਅੱਡ 10-20 ਪਿੰਡ ਹੋਣਗੇ ਜਿੰਨੇ ਪਿੰਡਾਂ ਦੇ ਵਿੱਚ ਡੁੱਬੇ ਘਰ ਬੁੱਤੇ ਬਾਕੀ ਕਿਹ ਵੀ ਹੋਣਗੇ ਬੇਨਤੀ ਕਰੋ ਬਾਕੀ ਕੰਮ ਜਰੂਰ ਕਰਾਪ ਹੋਣੀ ਹੈ ਸਾਡੀ ਆਪਦੀਆਂ ਯਾਰ ਮੇਰੀਆਂ ਆਪ ਮੈਂ ਵੀ ਜਿਉਂ ਨਵੀਰੇ ਨੇ ਹੁੰਦੇ ਆ ਮੈਂ ਵੀ ਜਿਉਂ ਹੁੰਣਾ ਪੱਟੀਆਂ ਦੀ ਲੋੜ ਐ ਇੱਥੇ ਜਿਹੜੇ ਚੱਲਣ ਦੀ ਸੇਵਾ ਜਿਹੜੀ ਲੋੜ ਐ ਤੁਸੀਂ ਹੁਣ ਤੁਸੀਂ ਹੁਣ ਮੈਂ ਅਗਲੇ ਹਫਤੇ ਜਦੋਂ ਆਣਾ ਤੁਸੀਂ ਨਹੀਂ ਆਉਣਾ ਤੁਸੀਂ ਆਪਦੇ ਪੈਸੇ ਇਕੱਠੇ ਕਰ ਲਓ ਤੁਸੀਂ ਮਹੀਨੇ ਡੇਢ ਮਹੀਨੇ ਜੋ ਪਾਣੀ ਲੱਗਦਾ ਤੁਸੀਂ ਇਹਨਾਂ ਦੀ ਪੈਲੀਆਂ ਪੱਧਰੀਆਂ ਕਰੋ ਆਗੇ ਜਿਹੜੀ ਚੀਜ਼ ਦੀ ਲੋੜ ਐ ਜਿਹੜਾ ਕੰਮ ਕਰਨ ਵਾਲਾ ਮਨ ਮੰਨਣ ਜੋ ਕੁਝ ਵੀ ਕਰਨਾ ਹੈ ਉਹ ਕਰੋ ਕਿਥੇ ਲੰਗਰ ਪਾਣੀ ਦੀ ਬਹੁਤ ਕਿਰਪਾ ਮਾਰੇ ਨੇ ਕਰਦੀ ਆ ਬਹੁਤ ਜਿਆਦੀ ਅਜੇ ਵੀ ਲੋਕੀ ਕਹੀ ਜਾਂਦੇ ਉਹਨੂੰ ਮਿਲਿਆ ਨਹੀਂ ਮਿਲਿਆ ਨਹੀਂ ਜਿਹੜੇ ਵੀ ਰੱਜ ਵੀ ਲਿਆਉਣਦੇ ਆ ਉਹ ਸਾਡਾ ਪਿੰਡ ਸਮਾਧਾ ਗੁਰੂ ਘਰ ਲੰਘ ਕੇ ਅਗਲੇ ਪਿੰਡ ਮਾਰਚ ਉੱਥੇ ਹੀ ਖੜਨ ਇਹ ਪਿੱਛੇ ਸਾਡੇ ਪਿੰਡ ਦੇ ਵੀਰ ਕੋਈ ਲੋੜ ਨਹੀਂ ਆ ਜੀ ਤੇਰਾ ਪਿੰਡ ਜੀ ਆ ਬੋਲੋ ਆਸ ਤੇ ਇਹਨਾਂ ਦਾ ਖੋਦਾ ਪਿੰਡ ਰਮਦਾਸ ਪੀਵਾਹ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅਸੀਂ ਹੁਸ਼ਿਆਰਪੁਰ ਤੋਂ ਆਏ ਆ ਜੀ ਤੜਕੇ ਦੋ ਵਜੇ ਆ ਪਾਜੀ ਅਸੀਂ ਤੜਕੇ ਦੋ ਵਜੇ ਦੇ ਤੁਰੇ ਹੋ ਆ ਕੱਲ ਬਾਰਿਸ਼ ਪੈਂਦੀ ਸੀ ਜੀ ਪਿੰਡ ਹਰੀਪੁਰ ਦੀ ਸੰਗਤ ਨੌਜਵਾਨ ਸਭਾ ਦੇ ਨਾਲ ਅਸੀਂ ਜਿਹੜੇ ਆ ਪੇੜ ਤੇ ਬੰਦੇ ਦੀ ਲਏ ਪੱਠੇ ਵੱਢਣ ਨੂੰ ਨਹੀਂ ਪੈਂਦੇ ਦੇ ਵਿੱਚ ਅਸੀਂ ਪੱਠੇ ਵੱਢੇ ਹਰੀਪੁਰ ਦੀ ਸੰਗਤ ਨਾਲ ਬਾਗ ਬਾਗਪੁਰ ਦੀ ਸੰਗਤ ਸਤੌਰ ਦੀ ਬਸੀ ਗੁਰੂਸੇ ਵਾਲਾ ਬਸੀ ਗੁਰੂਸੇ ਵਾਲਾ ਆ ਸਰਪੰਚ ਸਾਹਿਬ ਨਾਲ ਖੜੇ ਆ ਜੀ ਅਸੀਂ ਰਾਤ ਦੇ 2 ਵਜੇ ਚੱਲੇ ਹੋਆ ਪਰ ਜਦੋਂ ਅਸੀਂ ਹੁਣ ਇੱਥੇ ਆ ਕੇ ਦੇਖਿਆ ਇਹਨਾਂ ਮਾੜੀਆਂ ਸਰਕਾਰਾਂ ਨੇ ਸਾਨੂੰ ਲੀਡਰਲੈਸ ਕੌਮ ਬਣਾ ਦਿੱਤਾ ਸਾਡੀ ਸਿੱਖ ਕੌਮ ਨੇ ਕੁਛ ਨਹੀਂ ਘਾਟਾ ਰਹਿਣ ਦਿੱਤਾ ਪਰ ਸਾਸੀ ਇਸ ਵੇਲੇ ਲੀਡਰਲੈਸ ਹੋਣ ਸਾਡੇ ਗੁਰੂ ਸਾਡੇ ਹਰ ਇੱਕ ਪਿੰਡ ਦੇ ਵਿੱਚ ਇੱਥੇ ਤਾਂ ਚਲੋ ਇਤਿਹਾਸਕ ਗੁਰਦੁਆਰੇ ਡੇਰਾ ਬਾਬਾ ਨਾਨਕ ਹੈ ਗਿਆ ਅਬ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਹੈਗਾ ਇਹਨਾਂ ਨੂੰ ਛੱਡੋ ਤੁਸੀਂ ਪਿੰਡਾਂ ਦੇ ਵਿੱਚ ਹਰ ਇੱਕ ਗੁਰਦੁਆਰਾ ਹੈਗਾ ਹਰ ਇੱਕ ਮੰਦਰ ਹੈਗਾ ਗਿਰਜਾ ਘਰ ਹੈਗਾ ਕੁਝ ਵੀ ਹੈਗਾ ਧਾਰਮਿਕ ਸਥਾਨ ਸਜਦਾ ਹੈ ਸਾਨੂੰ ਉਹਨਾਂ ਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੇਨਤੀ ਕਰਦਾ ਤੁਹਾਨੂੰ ਭਰਾਵੋ ਇਹ ਐਟਮ ਬੰਬ ਅਗਲੇ ਸਾਲ ਵੀ ਚੱਲਣਾ ਇਹ ਐਟਮ ਬੰਬ 25 ਚੱਲਿਆ ਇਹ ਆਟਮ ਬੰਬ 26 ਵੀ ਚੱਲਣਾ ਇਹ 27 ਵੀ ਚੱਲਣਾ ਇਹ 28 ਵੀ ਚੱਲਣਾ ਕਿਉਂਕਿ ਇਹ ਜਦੋਂ ਦਰਿਆ ਜਿਹੜੇ ਆ ਨਾ ਜਿਹੜੇ ਦਰਿਆ ਡੈਮ ਪਾਣੀ ਜਾਂਦੇ ਆ ਉਹਨਾਂ ਨੂੰ ਮੈਨੇਜ ਜਿਹੜਾ ਆ ਉਹ ਸਰਕਾਰਾਂ ਕਰਦੀਆਂ ਆ ਤੇ ਸਰਕਾਰਾਂ ਨੇ ਆਟਮ ਬੰਬ ਸਾਨੂੰ ਮਾਰਨ ਲਈ ਰੱਖੇ ਆ ਤੇ ਇਸ ਕਰਕੇ ਜਦੋਂ ਕੰਨ ਨੂੰ ਹੁਣ ਤਾਂ ਜੋ ਹੋ ਗਿਆ ਹੋ ਗਿਆ ਸਮੇਂ ਤੋਂ ਆਪਾਂ ਨੂੰ ਸਿੱਖਿਆ ਲੈਣਾ ਚਾਹੀਦੀ ਆ ਜੋ ਇਹ ਵੀਰ ਜੀ ਉਹਨਾਂ ਨੇ ਆਪਣਾ ਦੁੱਖ ਦੱਸਿਆ ਉਹਦੇ ਤੋਂ ਇੱਕ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਅਗਲੀ ਵਾਰੀ ਪਹਿਲਾਂ ਤਾਂ ਅਰਦਾਸ ਕਰਦੇ ਆ ਕਿ ਇਹਨਾਂ ਦੀ ਬੁੱਧੀ ਨੂੰ ਸੱਤ ਬੁੱਧੀ ਬਖਸ਼ੇ ਮਹਾਰਾਜ ਐਦਾਂ ਦਾ ਇਹ ਕਾਰਨਾਮਾ ਨਾ ਕਰਨ ਜੇ ਕਿਤੇ ਐਦਾਂ ਦਾ ਕਾਰਨਾਮਾ ਹੋ ਜਾਂਦਾ ਆ ਤੁਸੀਂ ਆਪਣੇ ਮੰਦਰ ਦੇ ਵਿੱਚ ਦੇ ਦਿਓ ਉਸ ਪਿੰਡ ਦੇ ਉਸ ਪਿੰਡ ਦੇ ਗੁਰਦੁਆਰੇ ਦੇ ਵਿੱਚ ਜੇ ਉਹ ਗਿਰਜਾ ਘਰ ਦੇ ਵਿੱਚ ਦੇ ਦਿਓ ਉੱਥੇ ਸਾਂਝਾ ਚੁੱਲ੍ਹਾ ਚੱਲੇ ਜੋ ਸੀ ਅੱਜ ਦੇਖਿਆ ਜੋ ਸਾਡੇ ਦਿਮਾਗ ਨੇ ਸੋਚਿਆ ਸਾਂਝਾ ਚੁੱਲ੍ਹਾ ਚੱਲੇ ਸਾਰਾ ਪਿੰਡ ਆ ਕੇ ਉੱਥੇ ਲੰਗਰ ਛਕੇ ਉਸ ਤੋਂ ਬਾਅਦ ਆ ਜਦੋਂ ਸਮਾਂ ਜਿਹੜਾ ਆ ਜਦੋਂ ਸਾਰਾ ਕੁਝ ਲੈਵਲ ਹੋ ਜਾਂਦਾ ਆ ਉਸ ਤੋਂ ਬਾਅਦ ਆ ਦੋ-ਦੋ ਮਹੀਨਿਆਂ ਦਾ ਹਰ ਇੱਕ ਪਰਿਵਾਰ ਨੂੰ ਜਿਹੜਾ ਲੋੜਵੰਦ ਹੋਆ ਉਹਨਾਂ ਨੂੰ ਰਾਸ਼ਨ ਦੇ ਦਿਓ ਜਿੰਦਗੀ ਸਫਲ ਹੋ ਜਾਂਦੀ ਆ ਉਸ ਤੋਂ ਬਾਅਦਾਂ ਜਿਹੜੇ ਪਿੰਡ ਦਰਿਆ ਦੇ ਲੱਗੇ ਆ ਜਿਹੜੇ ਦੂਰ ਦੇ ਪਿੰਡ ਵਾ ਉਹਨਾਂ ਨੂੰ ਰੇਤੇ ਦੀ ਮਾਰ ਨਹੀਂ ਜਿਹੜੇ ਪਿੰਡ ਦਰਿਆ ਦੇ ਲੱਗੇ ਆ ਉਹਨਾਂ ਦੀ ਸਾਡਾ ਪਹਿਲਾ ਫਰਜ਼ ਬਣਦਾ ਕਿ ਉਹਨਾਂ ਦੀ ਅਸੀਂ ਰੇਤਾ ਸਾਫ਼ ਕਰਾਈਏ ਮੁੜ ਕੇ ਉਹਨਾਂ ਨੂੰ ਫਿਰ ਪੈਰਾਂ ਤੇ ਕਰੀਏ ਕਿਉਂਕਿ ਇਹਨਾਂ ਸਰਕਾਰਾਂ ਨੇ ਸਾਨੂੰ ਆਏ ਸਾਲ ਹੀ ਮਾਰਨਾ ਹੀ ਆ ਮਾਰਨਾ ਹੀ ਆ ਜਿੰਨੀ ਦੇਰ ਤੱਕ ਸਾਡਾ ਆਪਣੇ ਘਰ ਦੇ ਉੱਤੇ ਛੱਤ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ। ਐਸੇ ਤਰ੍ਹਾਂ ਕਬੱਡੀ ਜੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦੀ।